ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਭੈਣਾਂ ਦਾ ਉਹਨਾਂ ਦੇ ਆਪਣੇ ਚੈਨਲ ਦੇ ਵਿੱਚ। ਤੇ ਇਹ ਚੈਨਲ ਜਿਹੜਾ ਆਪਾਂ ਖਾਸ ਆਪਣੀਆਂ ਭੈਣਾਂ ਦੇ ਲਈ ਬਣਾਇਆ, ਤੁਸੀਂ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ, ਪਹਿਲਾਂ ਵੀ ਆਪਾਂ ਕੁਝ ਵੀਡੀਓ ਅਪਲੋਡ ਕੀਤੀਆਂ ਹੋਈਆਂ ਏ, ਤੇ ਉਹ ਜਿਹੜੀਆਂ ਭੈਣਾਂ ਨੇ ਨਹੀਂ ਦੇਖੀਆਂ ਤਾਂ ਉਹ ਜ਼ਰੂਰ ਦੇਖਣ ਜੀ, ਆਪਣੀ ਰਿਕੁਐਸਟ ਹੈ ਇਹ। ਤੇ ਇਹ ਚੈਨਲ ਆਪਾਂ ਖਾਸ ਭੈਣਾਂ ਲਈ ਬਣਾਇਆ, ਜਿਵੇਂ ਆਪਣੀ ਜ਼ਿੰਦਗੀ ਆਸਾਨ ਹੋਈ ਹੈ ਤੇ ਆਪਣੀ ਜ਼ਿੰਦਗੀ ਖੁਸ਼ਹਾਲ ਹੋਈ ਹੈ, ਤੇ ਬਸ ਆਪਾਂ ਇਹੀ ਚਾਹੁੰਦੇ ਹਾਂ ਕਿ ਜਿਵੇਂ ਮੈਂ ਡਿਪਰੈਸ਼ਨ ਦੇ ਵਿੱਚੋਂ ਨਿਕਲੀ ਹਾਂ, ਸਾਡੀ ਜ਼ਿੰਦਗੀ ਦੇ ਵਿੱਚ ਸਕੂਨ ਆਇਆ, ਸਾਰੀਆਂ ਭੈਣਾਂ ਹੀ ਇਹ ਟਿਪਸ ਅਪਣਾਉਣ ਜਿਹੜੇ ਆਪਾਂ ਅਪਣਾਏ ਆ ਤੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਤੇ ਟੈਨਸ਼ਨਾਂ ਤੋਂ, ਮੁਸੀਬਤਾਂ ਤੋਂ ਛੁਟਕਾਰਾ ਪੈ ਸਕਦਾ ਥੋੜ੍ਹੇ ਛੋਟੇ ਛੋਟੇ ਟਿਪਸਾਂ ਦੇ ਨਾਲ ਹੀ ਆਪਾਂ ਨੂੰ। ਤੇ ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ ਗੱਲ ਸ਼ੇਅਰ ਕਰਨ ਜਾ ਰਹੇ ਹਾਂ, ਤੇ ਉਹ ਆਮ ਭੈਣਾਂ ਦੀ, ਬਹੁਤ ਸਾਰੀਆਂ ਭੈਣਾਂ ਦੀ ਸਮੱਸਿਆ ਹੁੰਦੀ ਆ, ਤੇ ਮੈਂ ਵੀ ਇਸ ਬਿਮਾਰੀ ਦੇ ਨਾਲ ਜੂਝੀ ਹਾਂ ਤੇ ਮੈਨੂੰ ਵੀ ਪਤਾ ਵੀ ਇਹ ਕਿੰਨੀ ਪਰੇਸ਼ਾਨ ਕਰ ਦੇਣ ਵਾਲੀ ਬਿਮਾਰੀ ਹੁੰਦੀ ਆ। ਇਹਦੇ ਨਾਲ ਆਪਾਂ ਨੂੰ ਡਿਪਰੈਸ਼ਨ ਤਾਂ ਆਉਂਦਾ ਹੀ ਆਉਂਦਾ ਏ, ਤੇ ਮੰਨ ਲਓ ਜਿਹੜੇ ਆਏ ਗਏ ਆਪਣੇ ਭੈਣ ਭਰਾ, ਜਦੋਂ ਉਹ ਵੀ ਆਪਾਂ ਨੂੰ ਅਲੱਗ ਤਰ੍ਹਾਂ ਨਾਲ ਰਿਅਲਾਈਜ਼ ਕਰਾਉਂਦੇ ਆ ਤਾਂ ਉਦੋਂ ਵੀ ਆਪਾਂ ਨੂੰ ਬਹੁਤ ਬੁਰਾ ਲੱਗਦਾ ਏ। ਹਾਂਜੀ, ਤਾਂ ਉਹ ਆਪਾਂ ਉਹਦੇ ਹੱਲ ਲਈ, ਬਿਮਾਰੀ ਦੇ ਲਈ ਅੱਜ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ। ਤੇ ਅੱਜ ਆਪਾਂ ਕਿਹੜੀ ਬਿਮਾਰੀ ਦੀ ਗੱਲ ਕਰਨੀ ਆ ਜਿਹੜੀ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਭੈੜਾ ਵੀ ਲੱਗਦਾ, ਦੇਖਣ ਨੂੰ ਵੀ ਅਗਲੇ ਨੂੰ ਭੈੜਾ ਲੱਗਦਾ ਏ ਤੇ ਆਪਾਂ ਨੂੰ ਖੁਦ ਨੂੰ ਤਾਂ ਕਿੰਨਾ ਬੁਰਾ ਲੱਗਦਾ ਏ, ਤੇ ਉਹ ਆਪਾਂ ਨੂੰ ਪਤਾ ਹੀ ਹੈ। ਤੇ ਆਪਾਂ ਗੱਲ ਕਰਦੇ ਹਾਂ ਜੀ ਆਪਣੇ ਜਿਹੜੇ ਫੇਸ 'ਤੇ ਛਾਈਆਂ ਪੈ ਜਾਂਦੀਆਂ ਏ ਤੇ ਉਹਦੇ ਨਾਲ ਫੇਸ ਆ ਕਈਆਂ ਭੈਣਾਂ ਤਾਂ ਅੱਪਰ ਲਿਪਸ ਦੇ ਤੇ ਗੱਲਾਂ ਦੇ ਜਿਹੜੇ ਆਪਣੇ ਚੀਕਸ ਹੁੰਦੀਆਂ, ਉਹਨਾਂ ਦੇ ਜਿਹੜੇ ਟੋਪ ਜਿਹੇ ਹੁੰਦੇ ਆ, ਉੱਥੇ ਕਿੰਨੀਆਂ ਛਾਈਆਂ ਪੈ ਜਾਂਦੀਆਂ, ਕਾਲਾ ਹੋ ਜਾਂਦਾ ਫੇਸ। ਤੇ ਬਹੁਤ ਸਾਰੀਆਂ ਭੈਣਾਂ ਨੂੰ ਨਾ ਝੱਲਣਾ ਪੈਂਦਾ ਏ, ਜਦੋਂ ਕੋਈ ਆਪਣੇ ਆ ਜਾ ਜਾਂਦਾ, ਪਹਿਲਾਂ ਆਪਣਾ ਹੀ ਕਹਿੰਦੇ ਆ ਤੈਨੂੰ ਕੀ ਹੋ ਗਿਆ, ਤੇਰਾ ਮੂੰਹ ਕਿੰਨਾ ਕਾਲਾ ਹੋ ਗਿਆ। ਤੇ ਕਈਆਂ ਨੂੰ ਤਾਂ ਆਦਤ ਹੁੰਦੀ ਆ, ਪਹਿਲਾਂ ਆਉਣ ਸਾਰ ਗੱਲ ਹੀ ਇਹ ਕਹਿੰਦੇ, ਤੇ ਆਪਾਂ ਨੂੰ ਵੀ ਕਿੰਨਾ ਬੁਰਾ ਲੱਗਦਾ ਇਸ ਚੀਜ਼ ਤੋਂ। ਤਾਂ ਉਹਦੇ ਹੱਲ ਲਈ ਆਪਾਂ ਤੁਹਾਨੂੰ ਇੱਕ ਡਾਈਟ ਲੈ ਕੇ ਆਏ ਹਾਂ, ਤਾਂ 100% ਸ਼ੋਅਰ ਹੈ ਜੀ, ਕਿਉਂਕਿ ਮੈਂ ਆਪ ਖੁਦ ਉਹਨੂੰ ਟਰਾਈ ਕੀਤਾ ਹੋਇਆ ਇਸ ਆਪਣੀ ਡਾਈਟ ਨੂੰ, ਤੇ ਤਾਨੇ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਮੇਰੀਆਂ ਛਾਂਗਾਂ ਸੀ ਜਿਹੜੀਆਂ 15 ਦਿਨਾਂ ਦੇ ਵਿੱਚ ਹੀ ਫਰਕ ਪੈ ਗਿਆ ਸੀਗਾ, ਤੇ ਪੂਰੇ 40 ਕੁ ਦਿਨਾਂ ਦੇ ਵਿੱਚ, 30 ਤੋਂ 40 ਦਿਨਾਂ ਦੇ ਵਿੱਚ ਵਿੱਚ ਮੇਰੀਆਂ ਜਿਹੜੀਆਂ ਛਾਂਗਾਂ ਸੀ ਉਹ ਸਾਰੀਆਂ ਗਾਇਬ ਹੋ ਗਈਆਂ ਸੀਗੀਆਂ, ਤੇ ਬਿਲਕੁਲ ਭੋਰਾ ਵੀ ਛਾਈ ਨਹੀਂ ਰਹੀ ਸੀ, ਬਿਲਕੁਲ ਕਲੀਅਰ ਮੇਰਾ ਫੇਸ ਹੋ ਗਿਆ ਸੀ ਸਾਰਾ। ਤੇ ਤੁਸੀਂ ਕੀ ਕਰਨਾ ਹੈ ਜੀ ਸਾਰਿਆਂ ਤੋਂ ਪਹਿਲਾਂ ਤਾਂ ਸਵੇਰੇ ਜਿਹੜਾ ਉੱਠ ਕੇ ਆਪਾਂ ਕੋਸਾ ਪਾਣੀ ਪੀਂਦੇ, ਉਹ ਤਾਂ ਨੋਰਮਲ ਆਪਾਂ ਉਵੇਂ ਹੀ ਪੀਣਾ ਹੈ, ਤੇ ਕਿਉਂਕਿ ਸਾਰੇ ਪੀਂਦੇ ਹੁੰਦੇ ਆ ਕੋਸਾ ਪਾਣੀ ਤਾਂ, ਤੇ ਆਪਾਂ ਕੋਸਾ ਪਾਣੀ ਪੀਣਾ ਪਹਿਲਾਂ ਸਾਰਿਆਂ ਤੋਂ। ਇੱਕ ਗਲਾਸ ਕੋਸਾ ਪਾਣੀ ਦਾ ਪੀ ਕੇ ਬਿਲਕੁਲ ਸਿੰਪਲ ਪਾਣੀ ਪੀਣਾ ਤੁਸੀਂ, ਜਿਵੇਂ ਆਪਾਂ ਆਮ ਪੀਂਦੇ ਹੁੰਦੇ ਹਾਂ ਪਾਣੀ, ਵਿੱਚ ਕੁਛ ਵੀ ਨਹੀਂ ਪਾਉਣਾ। ਤੇ ਉਹ ਤੋਂ ਬਾਅਦ ਜਦੋਂ ਆਪਾਂ ਪਾਣੀ ਪੀ ਲਿਆ, ਉਹ ਤੋਂ ਬਾਅਦ ਨਾ ਤੁਸੀਂ ਇੱਕ ਸੇਬ ਖਾਣਾ ਹੈ ਜੀ।
ਪੂਰਾ ਵਧੀਆ ਤੁਸੀਂ ਸੇਬ ਲੈ ਕੇ ਆਉਣੇ ਆ, ਵਧੀਆ ਬੈਸਟ ਕੁਆਲਿਟੀ ਦੇ ਵਿੱਚ, ਐਵੇਂ ਨਹੀਂ ਜਿਹੜੇ ਸਸਤੇ ਵਾਲੇ ਹੁੰਦੇ ਆ ਹਰੇ ਜਾਂ ਕਿਵੇਂ, ਉਹ ਨਹੀਂ, ਪੂਰੀ ਬੈਸਟ ਕੁਆਲਿਟੀ ਦੇ ਤੁਸੀਂ ਸੇਬ ਲੈ ਕੇ ਆਉਣੇ ਆ। ਰੋਜ਼ ਤੁਸੀਂ ਇੱਕ ਸੇਬ ਪਾਣੀ ਪੀਣ ਤੋਂ ਬਾਅਦ ਖਾਣਾ ਹੀ ਖਾਣਾ ਅਤੇ ਇਹ ਤੋਂ ਬਾਅਦ ਤੁਸੀਂ ਕੁਛ ਨਹੀਂ ਖਾਣਾ ਇੱਕ ਘੰਟਾ ਬਾਅਦ 'ਚ। ਫਿਰ ਘੰਟੇ ਦੇ ਬਾਅਦ ਤੁਸੀਂ ਚਾਹ ਪੀ ਸਕਦੇ ਆ, ਦੁੱਧ ਪੀ ਸਕਦੇ ਆ ਨੋਰਮਲ, ਜਿਵੇਂ ਤੁਸੀਂ ਪਹਿਲਾਂ ਆਪਦਾ ਦਿਨ ਦੀ ਸ਼ੁਰੂਆਤ ਕਰਦੇ ਆ, ਜਾਂ ਚਾਹ ਨਾਲ ਕਰਦੇ ਆ, ਕੌਫੀ ਨਾਲ ਕਰਦੇ ਆ, ਜੂਸ ਨਾਲ, ਉਹ ਤੁਹਾਡੀ ਆਪਦੀ ਮਰਜ਼ੀ ਆ ਜਿਵੇਂ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਆ। ਅਤੇ ਪਰ ਸੇਬ ਖਾਣ ਤੋਂ ਇੱਕ ਘੰਟਾ ਬਾਅਦ ਖਾਣਾ ਨਹੀਂ। ਤੁਸੀਂ 21 ਦਿਨ ਰੈਗੂਲਰ ਸੇਬ ਖਾਣਾ ਹੀ ਖਾਣਾ ਹੈ ਅਤੇ ਇੱਕ ਵੀ ਨਾਗਾ ਨਹੀਂ ਪਾਉਣਾ ਤੁਸੀਂ। ਅਤੇ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੇ ਜਿਹੜੀਆਂ ਛਾਈਆਂ ਏ ਉਹ ਬਿਲਕੁਲ ਗਾਇਬ ਹੋ ਜਾਣਗੀਆਂ। ਅਤੇ ਦੂਜਾ ਤੁਸੀਂ ਕੀ ਕਰਨਾ ਹੈ ਜੀ, ਇਹ 21 ਦਿਨ ਖਾਣਾ ਅਤੇ ਨਾਲ ਨਾਲ ਤੁਸੀਂ ਦੁਪਹਿਰੇ, ਤੁਸੀਂ ਜਦੋਂ ਸਵੇਰੇ ਉੱਠਣਾ ਹੈ ਉਦੋਂ ਤੁਸੀਂ ਨਾ ਪੰਜ ਤਾਂ ਬਦਾਮ ਭਿਉਂ ਦੇਣੇ ਆ, ਪੰਜ ਹੀ ਕਾਜੂ ਭਿਉਂ ਦੇਣੇ ਆ ਅਤੇ ਪੰਜ ਹੀ ਦਾਖਾਂ ਭਿਉਂ ਦੇਣੀਆਂ ਜੀ ਅਤੇ ਇੱਕ ਤੁਸੀਂ ਅੰਜੀਰ ਭਿਉਂ ਦੇਣੀ ਹੈ ਸਵੇਰੇ ਉੱਠ ਕੇ। ਅਤੇ ਉਹਨੂੰ ਜਾਂ ਤਾਂ ਤੁਸੀਂ ਦੁਪਹਿਰੇ ਲੈ ਸਕਦੇ ਆ, ਜਾਂ ਤਾਂ ਤੁਸੀਂ ਉਹਨੂੰ ਦੁੱਧ 'ਚ ਫੈਂਟ ਕੇ ਲੈ ਲਓ ਅਤੇ ਜਾਂ ਤੁਸੀਂ ਉਹਨੂੰ ਐਵੇਂ ਵੀ ਖਾ ਸਕਦੇ ਆ। ਕਈ ਭੈਣਾਂ ਦੁੱਧ ਪੀਂਦੀਆਂ ਹੀ ਨਹੀਂ, ਤਾਂ ਉਹ ਐਵੇਂ ਵੀ ਖਾ ਸਕਦੇ ਆ ਚਬਾ ਚਬਾ ਕੇ, ਜਾਂ ਤੁਸੀਂ ਕੋਈ ਓਟਸ ਬਣਾ ਲਓ ਜਾਂ ਕੋਈ ਖੀਰ ਬਣਾਉਣੀ ਆ ਜਾਂ ਕੋਈ ਸੇਵੀਆਂ, ਕੋਈ ਵੀ ਤੁਸੀਂ ਚੀਜ਼ ਬਣਾਓ, ਉਹਦੇ ਵਿੱਚ ਵੀ ਤੁਸੀਂ ਪਾ ਕੇ ਖਾ ਸਕਦੇ ਆ। ਪਰ ਇਹਨਾਂ ਨੂੰ ਭਿਉਂਤੇ ਤੋਂ ਬਿਨਾਂ ਤੁਸੀਂ ਨਹੀਂ ਖਾਣਾ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਭਿਉਂ ਕੇ ਹੀ ਖਾਣਾ ਹੈ ਜੀ। ਤਾਂ ਤੁਸੀਂ ਚੰਗਾ ਹੋਊਗਾ ਕਿ ਦੁੱਧ ਦੇ ਵਿੱਚ ਫੈਂਟ ਲਓ, ਜੇ ਨਹੀਂ ਤੁਹਾਨੂੰ ਦੁੱਧ ਚੰਗਾ ਲੱਗਦਾ ਤਾਂ ਤੁਸੀਂ ਫਿਰ ਐਵੇਂ ਵੀ ਇਹ ਬਹੁਤ ਟੇਸਟ ਲੱਗਦਾ, ਕੋਈ ਖਾਣ ਦੇ ਵਿੱਚ ਇਹਨਾਂ ਦਾ ਸਵਾਦ ਭੱਦਾ ਨਹੀਂ ਹੁੰਦਾ ਸਾਰੀਆਂ ਚੀਜ਼ਾਂ ਦਾ। ਅਤੇ ਇਹ ਸਾਰੀਆਂ ਚੀਜ਼ਾਂ ਬੈਸਟ ਹੁੰਦੀਆਂ ਅਤੇ ਖਾਣ ਲਈ ਤਾਂ ਬਹੁਤ ਹੀ ਜ਼ਿਆਦਾ ਸਵਾਦ ਹੁੰਦੀਆਂ ਇਹ। ਤਾਂ 21 ਦਿਨ ਹੀ ਤੁਸੀਂ ਇਹ ਜਿਹੜੀ ਡਾਈਟ ਹੈ ਇਹਨੂੰ ਤੁਸੀਂ ਰੂਟੀਨ ਦੇ ਵਿੱਚ ਲੈਣਾ ਹੀ ਲੈਣਾ, ਇੱਕ ਸੇਬ ਅਤੇ ਕਈ ਸਾਰੀਆਂ ਚੀਜ਼ਾਂ। ਅਤੇ ਇਹ 21 ਦਿਨਾਂ ਦੇ ਬਾਅਦ ਜਦੋਂ ਤੁਹਾਨੂੰ ਆਪਣੇ ਫੇਸ ਦੇ ਉੱਤੇ ਖੁਦ ਬਖੁਦ ਤੁਹਾਨੂੰ ਮਹਿਸੂਸ ਹੋਊਗਾ ਵੀ ਤੁਸੀਂ ਕੀ ਫੀਲ ਕਰ ਰਹੇ ਹੋ। ਅਤੇ ਕਿਸੇ ਡਾਕਟਰ ਕੋਲੇ ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ ਕਿਤੇ। ਜੇ ਤੁਸੀਂ ਡਾਕਟਰ ਕੋਲੇ ਜਾਓਗੇ ਤਾਂ 100 ਤਾਂ ਉਹ ਟੈਸਟ ਹੀ ਲਿਖ ਦਿੰਦੇ, ਆਹ ਟੈਸਟ ਕਰਾਓ, ਆਹ ਟੈਸਟ ਕਰਾਓ, ਤਾਂ ਕਿੰਨੇ ਆਪਣੇ ਕੰਮ ਸਮਾਂ ਵੀ ਬਰਬਾਦ ਹੁੰਦਾ। ਭੈਣਾਂ ਤਾਂ ਕੰਮ ਛੱਡ ਕੇ ਜਾ ਹੀ ਨਹੀਂ ਸਕਦੀਆਂ, ਫਿਰ ਵਿਚਾਰੀਆਂ ਨੂੰ ਆ ਕੇ ਕਰਨਾ ਪੈਂਦਾ ਕੰਮ ਹੈ ਜਿਹੜਾ ਪਹਿਲਾਂ ਛੱਡ ਕੇ ਜਾਂਦੀਆਂ ਏ। ਅਤੇ ਤਾਨੇ ਕਰਕੇ ਆਪਾਂ ਘਰ ਦੇ ਵਿੱਚ ਹੀ ਇਸ ਡਾਈਟ ਨੂੰ ਸ਼ੁਰੂ ਕਰਕੇ ਅਤੇ ਆਪਾਂ ਜਿਹੜੀਆਂ ਛਾਈਆਂ ਬਿਲਕੁਲ ਗਾਇਬ ਹੋ ਜਾਣਗੀਆਂ ਆਪਣੀਆਂ ਛਾਈਆਂ ਜਿਹੜੀਆਂ, ਅਤੇ ਤੁਹਾਡਾ ਫੇਸ ਕਿਵੇਂ ਪਿੰਕ ਕਲਰ ਦਾ ਹੋ ਜਾਊਗਾ, ਕਿੰਨਾ ਸੋਹਣਾ ਗਲੋ ਆਊਗਾ ਤੁਹਾਡੇ ਫੇਸ 'ਤੇ, ਤੁਸੀਂ ਖੁਦ ਹੀ ਦੇਖੋਗੇ ਅਤੇ ਤੁਸੀਂ ਅਸੀਸਾਂ ਦਿੰਦੇ ਨਹੀਂ ਥੱਕਣਾ ਜੀ ਆਪਾਂ ਨੂੰ। ਅਤੇ ਇਹ ਤੁਸੀਂ ਡਾਈਟ ਜ਼ਰੂਰ ਫਾਲੋ ਕਰਨੀ ਆ ਅਤੇ ਜੇ ਤੁਹਾਨੂੰ ਨਾ ਫਰਕ ਪਿਆ ਤਾਂ ਆਪਾਂ ਗਾਰੰਟੀ ਲੈ ਕੇ ਦਿੰਦੇ ਹਾਂ, ਪੱਕਾ ਫਰਕ ਤੁਹਾਨੂੰ ਪੈਣਾ ਹੀ ਪੈਣਾ ਹੈ ਇਸ ਚੀਜ਼ ਨਾਲ। ਪਰ ਤੁਸੀਂ 21 ਦਿਨ ਕਰਨਾ ਹੀ ਕਰਨਾ ਅਤੇ 21 ਦਿਨਾਂ ਦੇ ਬਾਅਦ ਜਦੋਂ ਤੁਹਾਨੂੰ ਫਰਕ ਮਹਿਸੂਸ ਹੋਇਆ ਤੇ ਮੈਨੂੰ ਭਰੋਸਾ ਹੈ ਤੁਸੀਂ ਇਹਨੂੰ ਲਗਾਤਾਰ ਲੈਂਦੇ ਰਹੋਗੇ, ਕਿਉਂਕਿ ਇਹ ਮਾੜੀ ਡਾਈਟ ਤਾਂ ਹੈ ਨਹੀਂ ਗੀ, ਬੈਸਟ ਡਾਈਟ ਆ ਅਤੇ ਇਹਦੇ ਫਾਇਦੇ ਤਾਂ ਤੁਹਾਨੂੰ ਸਾਰਿਆਂ ਭੈਣਾਂ ਨੂੰ ਪਤਾ ਹੀ ਹੈ ਜੀ। ਅਤੇ ਜੇ ਤੁਹਾਨੂੰ ਵੀਡੀਓ ਹੈਲਪਫੁੱਲ ਲੱਗੀ ਤਾਂ ਤੁਸੀਂ ਇਹ ਟਰਾਈ ਕਰਕੇ ਜ਼ਰੂਰ ਦੇਖਣਾ ਇਹ ਨੁਸਖਾ ਆਪਣਾ ਜੀ।